All to news channel ਦੇ ਵਿੱਚ ਤੁਹਾਡਾ ਸਵਾਗਤ। Kartarpur Corridor ਰਾਹੀਂ ਨਕਲੀ ਕਾਗਜ਼ਾਂ ਤੇ ਪਾਕਿਸਤਾਨ ਜਾਣ ਵਾਲਾ ਵਿਅਕਤੀ ਕਾਬੂ ਕੀਤਾ ਗਿਆ। ਇਹ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Kartarpur Corridor ਰਾਹੀਂ ਪਾਕਿਸਤਾਨ ਜਾਣ ਵਾਲੇ ਰਵੀ ਸਿੰਘ ਨਾਮਕ ਵਿਅਕਤੀ ਨੇ ਆਨਲਾਈਨ ਅਪਲਾਈ ਕੀਤਾ ਸੀ, ਪਰ ਉਸ ਨੂੰ ਮਨਜ਼ੂਰੀ ਨਹੀਂ ਮਿਲੀ। ਪਰ ਉਸ ਤੋਂ ਬਾਅਦ ਰਵੀ ਸਿੰਘ ਪਾਕਿਸਤਾਨ ਜਾਣ ਲਈ Kartarpur Corridor ਇਮੀਗ੍ਰੇਸ਼ਨ ਦਫ਼ਤਰ ਪਹੁੰਚ ਗਿਆ। ਜਦੋਂ ਉਸ ਦੇ ਦਸਤਾਵੇਜ਼ਾਂ ਦੀ ਜਾਂਚ ਹੋਈ ਤਾਂ ਦੇਖਿਆ ਕਿ ਜੋ ਪਾਕਿਸਤਾਨ ਲਈ ਰਵੀ ਸਿੰਘ ਨੇ ਲਗਾਏ ਹਨ, ਉਹਨਾਂ ਵਿੱਚ ਆਨਲਾਈਨ ਮਨਜ਼ੂਰੀ ਨਾ ਮਿਲਣ ਦਾ ਵੀ ਦਸਤਾਵੇਜ਼ ਸੀ, ਪਰ ਉਸ ਨੇ ਖੁਦ ਹੀ ਨਹੀਂ ਸ਼ਬਦ ਕੱਟ ਕੇ ਇਸ ਨੂੰ ਬਦਲ ਦਿੱਤਾ ਸੀ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਸਤਰਕਤਾ ਵਰਤਦੇ ਹੋਏ ਰਵੀ ਸਿੰਘ ਨਾਮਕ ਵਿਅਕਤੀ ਨੂੰ ਕਾਬੂ ਕਰਕੇ ਮਾਮਲਾ ਤਫਤੀਸ਼ ਲਈ dera baba nanak ਦੇ ਥਾਣੇ ਦੇ ਦਿੱਤਾ ਤੇ ਹੁਣ ਰਵੀ ਸਿੰਘ ਖਿਲਾਫ ਚਾਰ ਸੌ ਵੀਹ ਆਈਪੀਸੀ ਅਤੇ ਹੋਰ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਇਸ ਦੀ ਜਾਣਕਾਰੀ dera baba nanak ਦੇ ਐਸਐਚਓ ਮੈਡਮ ਦਿਲਪ੍ਰੀਤ ਕੌਰ ਨੇ ਦਿੱਤੀ। ਆਓ ਦੇਖਦੇ ਹਾਂ all2news ਦੀ ਵਿਸ਼ੇਸ਼ ਰਿਪੋਰਟ।
ਉਹਦੇ ਵਿੱਚ ਇਹ ਸਾਨੂੰ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਇੰਟੀਮੇਸ਼ਨ ਮਿਲੀ ਸੀ। ਅਸੀਂ ਉੱਥੇ ਗਏ, ਉਹਨਾਂ ਨੇ ਸਾਨੂੰ ਇੱਕ ਲੈਟਰ ਹੈਂਡਓਵਰ ਕੀਤੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ। ਉਹਦੇ ਅਕੋਰਡਿੰਗ ਇੱਕ ਰਵੀ ਸਿੰਘ ਹੈ ਜੀ, ਉਹਦੇ ਖਿਲਾਫ ਚਾਰ ਸੌ ਵੀਹ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਤੇ ਚੌਵੀ ਇਮੀਗ੍ਰੇਸ਼ਨ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਸੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਕੋਰਡਿੰਗ ਟੂ ਇਮੀਗ੍ਰੇਸ਼ਨ the letter ਦੇ ਵਿੱਚ ਉਹਨਾਂ ਨੇ ਲਿਖਿਆ ਕਿ E T A card ਦੇ ਵਿੱਚ ਨਾਟ ਕਨਫਰਮ ਸੀਗਾ ਤੇ ਉਹਨੂੰ ਕੱਟ ਕੇ ਨਾਟ ਅੱਗੋਂ ਕੱਟ ਦਿੱਤਾ ਗਿਆ ਸੀ। ਉਹਦੇ ਤੇ ਇਹ ਸਾਰੀ ਐਫ I R registered ਹੋਈ ਹੈ ਜੀ।
ਮੈਡਮ, ਇਹਨਾਂ ਨੂੰ ਅਰੈਸਟ ਵੀ ਕੀਤਾ ਜਾਊਗਾ ਤੁਹਾਡੇ ਵੱਲੋਂ ਕੋਈ?
ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੀ ਤੇ ਨੋਟਿਸ ਸਰਵ ਹੋਏਗਾ ਤੇ ਫਿਰ ਉਸ ਤੋਂ ਬਾਅਦ ਅਰੈਸਟ ਵੀ ਪਊਗੀ ਇਹਨਾਂ ਦੀ।